ਸਰ ਜੀ ਪਿਛਲੇ ਦਿਨੀ ਜੋ ਚੰਦਪਾਣ ਦੇ ਵਿੱਚ ਘਟਨਾ ਕਰਮ ਹੋਇਆ ਉਹਦੇ ਵਿੱਚ ਹੋਰਾਂ ਸਾਰਿਆਂ ਦੇ ਨਾਲ ਤੁਹਾਡਾ ਵੀ ਨਾਮ ਬੋਲਦਾ ਹੈ ਤਾਂ ਤੁਹਾਡੀ ਕੀ ਭੂਮਿਕਾ ਸੀ ਜਾਂ ਤੁਹਾਡੇ ਤੇ ਲੱਗੇ ਇਲਜ਼ਾਮ ਜਿਹੜੇ ਉਹ ਕਿੰਨੇ ਕੁ ਸੱਚੇ ਮੇਕੋ ਪਹਿਲੀ ਗੱਲ ਤਾਂ ਜਿਹੜੀ ਘਟਨਾ ਹੋਈ ਹੈ ਬਹੁਤ ਹੀ ਨਿੰਦਨਯੋਗ ਤੇ ਮਾੜੀ ਘਟਨਾ ਹੋਈ ਹੈ ਨਹੀਂ ਹੋਣੀ ਚਾਹੀਦੀ ਇੱਕ ਨਾਲ ਹੀ ਇਹ ਤੇ ਗਲੀ ਦਾ ਰੌਲਾ ਅਕਸਰ ਹੀ ਪਿੰਡਾਂ ਦੇ ਵਿੱਚ ਰਹਿੰਦਾ ਹੁੰਦਾ ਸੋ ਇੰਨੀ ਛੋਟੀ ਚੀਜ਼ ਤੋਂ ਐਡੀ ਵੱਡੀ ਗੱਲ ਬਣ ਜਾਣੀ ਬਹੁਤ ਹੀ ਮਾੜੀ ਗੱਲ ਹੈ ਸੋ ਨੂੰ ਵਧੀਆ ਤਰੀਕੇ ਨਾਲ ਵੀ ਸੁਲਝਾਇਆ ਜਾ ਸਕਦਾ ਸੀ ਦੋਨੇ ਇਧਰਾਂ ਨੂੰ ਬਿਠਾ ਕੇ ਸੋ ਪਰ ਜਿਹੜਾ ਵੀ ਕੁਝ ਹੋਇਆ ਐਕਚੁਅਲ 'ਚ ਮੈਨੂੰ ਸ਼ਾਮ ਨੂੰ ਪਤਾ ਲੱਗਿਆ ਮੈਂ ਬਾਹਰ ਸੀਗਾ ਜਿੱਦਾਂ ਆਇਆ ਸੋ ਉਦੋਂ ਮੈਨੂੰ ਪਤਾ ਲੱਗਿਆ ਵੀ ਇਹ ਕਰਨਾਲੀ ਦੀ ਘਟਨਾ ਤੋਂ ਏਡੀ ਵੱਡੀ ਗੱਲ ਉਹ ਬਣ ਗਈ ਸੀ ਸੋ ਪਰ ਮੈਂ ਇਹੀ ਕਹਿਣਾ ਚਾਹੁੰਗਾ ਵੀ ਦੋਨੇ ਈ ਧਿਰਾਂ ਸਾਡੀਆਂ ਨਹੀਂ ਆ ਹਾਲਾਂਕਿ ਜਿਹੜਾ ਸਰਪੰਚ ਬਣਿਆ ਮੁੰਡਾ ਉਹ ਮੇਰੇ ਨਾਲ ਜਰੂਰ ਗੱਲਬਾਤ ਕਰਦਾ ਰਹਿੰਦਾਗਾ ਅਕਸਰ ਹੀ ਤੇ ਪਰ ਫਿਰ ਵੀ ਮੈਂ ਜਾਊਗਾ ਭਾਵੇਂ ਦੂਜੀ ਧਿਰ ਵੀ ਆ ਤੇ ਭਾਵੇਂ ਸਰਪੰਚ ਵਾਲੀ ਇਹਨਾਂ ਦੋਨਾਂ ਦਾ ਕੰਪਰੋਮਾਈਜ਼ ਕਰਕੇ ਜਿਹੜਾ ਇਹ ਘਟਨਾ ਕਰ ਮਾਰੇ ਸਾਰੇ ਨੂੰ ਖਤਮ ਕਰ ਦਿੱਤਾ ਜਾਵੇ ਜਾਂ ਕਿ ਪਿੰਡ ਦੇ ਵਿੱਚ ਜਿਹੜਾ ਭਾਈਚਾਰਾ ਉਹ ਬਣਿਆ ਰਹੇ। ਅੱਛਾ ਹੁਣ ਤੱਕ ਜੋ ਕਈ ਲੋਕਾਂ ਨੂੰ ਫੜਿਆ ਗਿਆ ਹੈ ਲਗਭਗ 50 ਦੇ ਕਰੀਬ ਲੋਕਾਂ ਨੂੰ ਫੜਿਆ ਗਿਆ ਜਿਹਦੇ ਵਿੱਚ ਮਾਈਨਰ ਵੀ ਨੇ ਔਰਤਾਂ ਵੀ ਨੇ। ਅ ਪ੍ਰਸ਼ਾਸਨ ਨਾਲ ਤੁਹਾਡੀ ਕੀ ਗੱਲਬਾਤ ਹੋਈ ਹੈ? ਜਾਂ ਹੁਣ ਇਹ ਮਾਮਲਾ ਕਦੋਂ ਤੱਕ ਸੋਲਝਣ ਦੇ ਆਸਾਰ ਨਹੀਂ? ਵੇਖੋ ਮੈਂ ਮੈਂ ਇਹ ਹੀ ਕਿਹਾ ਸੀਗਾ ਵੀ ਜਿਹੜੇ ਤਾਂ ਮਾਈਨਰ ਹੈ 18 ਸਾਲ ਤੋਂ ਘੱਟ ਨੇ ਬੱਚੇ ਨੇ। ਉਹਨਾਂ ਨੂੰ ਔਰਤਾਂ ਨੂੰ ਜਾਂ ਜਿਹੜੇ ਮਤਲਬ ਹੈ ਹੀ ਨਹੀਂ ਸੀ ਉਹਨਾਂ ਨੂੰ ਵੀ ਕਈਆਂ ਨੂੰ ਫੜ ਲਿਆ ਗਿਆ ਤੇ ਉਹਨਾਂ ਨੂੰ ਛੱਡਤਾ ਜਾਵੇ ਜਿੰਨੇ ਵੀ ਪੀੜਤ ਲੋਕ ਨੇ ਜਾਂ ਜਿਹੜੇ ਵੀ ਇਸ ਕੇਸ ਦੇ ਵਿੱਚ ਹੋਏ ਨੇ ਉਹਨਾਂ ਨੂੰ ਮੈਂ ਪਰਸਨਲੀ ਤੌਰ ਤੇ ਵੀ ਮਿਲੂੰਗਾ ਤੇ ਉਹਨਾਂ ਨੂੰ ਜੋ ਵੀ ਉਹਨਾਂ ਦੀ ਸਹਾਇਤਾ ਕਰ ਸਕਦੇ ਹਾਂ ਉਹ ਵੀ ਕਰਾਂਗੇ ਤੇ ਪਰ ਇਹ ਦੋਨਾਂ ਤਿਰਾਂ ਦਾ ਜਿਹੜਾ ਇਹ ਮਸਲਾ ਇਹਨਾਂ ਦੋਨਾਂ ਤਰ੍ਹਾਂ ਨੂੰ ਬਿਠਾ ਕੇ ਮੈਂ ਕਹਿੰਦਾ ਇਹਨੂੰ ਸੌਲਟ ਆਊਟ ਕਰਕੇ ਤਾਂ ਖਤਮ ਕੀਤਾ ਜਾਵੇ ਤਾਂ ਕਿ ਜਿਹੜੇ ਪਿੰਡ ਦੇ ਵਿੱਚ ਬਾਈ ਜਰਾ ਉਭੜਿਆ ਰਵੇ ਆ ਕੋਈ ਸਬੰਧਤ ਅਧਿਕਾਰੀਆਂ ਨਾਲ ਵੀ ਗੱਲ ਹੋਈ ਹੈ ਜਾਂ ਐਸਐਸਪੀ ਨਾਲ ਜੀ ਹਾਂ ਜੀ ਮੈਂ ਕੀਤੀ ਸੀਗੀ ਗੱਲ ਸੋ ਉਹਨਾਂ ਨੂੰ ਇਹ ਵੀ ਕਿਹਾ ਸੀਗਾ ਵੀ ਆ ਜਿਹੜੇ ਬੱਚੇ ਆ ਜਾਂ ਔਰਤਾਂ ਜਾਂ ਕੁਝ ਜਿਹੜੇ ਬੰਦੇ ਆ ਜਿਹੜੇ ਬਿਨਾਂ ਘਾਲ ਤੋਂ ਫੜੇ ਗਏ ਆ ਸੋ ਉਹਨਾਂ ਨੂੰ ਛੱਡ ਦਿੱਤਾ ਜਾਵੇ ਲੀਨਿਅਰ ਰੱਖਿਆ ਜਾਵੇ ਉਹਨਾਂ ਨੂੰ ਤੇ ਤਾਂ ਕਿ ਜਿਹੜਾ ਪਿੰਡ ਦੇ ਵਿੱਚ ਸ਼ਾਂਤੀ ਹੋ ਜਿਹੜੀ ਬਣੀ ਰਹੇ ਸੋ ਇਹ ਵੀ ਸੀਗਾ ਵੀ ਇਸ ਕੇਸ ਨੂੰ ਜਲਦ ਤੋਂ ਜਲਦ ਸੌਟ ਆਊਟ ਕਰਕੇ ਦੋਨੇ ਤਰ੍ਹਾਂ ਦਾ ਸਮਝੌਤਾ ਕਰਾ ਕੇ ਤੇ ਪਿੰਡ ਚ ਭਾਈਚਾਰਾ ਜਿਹੜਾ ਉਹ ਬਰਕਰਾਰ ਰੱਖਿਆ ਜਾਵੇ ਠੀਕ ਹੈ ਸਾਰਾ